ਕਿਉਂਕਿ ਅੱਜ ਕੱਲ੍ਹ ਵੀਰ ਜੀ ਆਪਾਂ ਕੋਈ ਵੀ ਕੰਮ ਚਾਲੂ ਕਰਦੇ ਆ, ਉੱਤੇ 10 ਲੱਖ ਰੁਪਇਆ ਲਾਉਣਾ ਪੈਂਦਾ ਵਾ। ਫੇਰ ਵੀ ਜਿਹੜੀ ਆ ਕਿ ਜਿਵੇਂ ਆਂਹਦੇ ਨਾ ਕਿ ਪਹਿਲਾਂ ਚੱਟੀ, ਫੇਰ ਹੱਟੀ ਤੇ ਫੇਰ ਖੱਟੀ, ਜਿਹੜਾ ਆਹ ਚੱਕਰ ਆ, ਇਹ ਇਹੋ ਜਿਹਾ ਧੰਦਾ ਵਾ ਜੀ, ਬਿਲਕੁਲ ਘੱਟ ਪੈਸੇ, 6000 ਰੁਪਏ ਨਾਲ ਇਹ ਚਾਲੂ ਹੋ ਜਾਂਦਾ ਵਾ। 3 ਮਹੀਨਿਆਂ ਬਾਅਦ ਜਿਹੜੀ ਇਹਦੀ ਆਮਦਨ ਹੋਣੀ ਚਾਲੂ ਹੋ ਜਾਂਦੀ ਆ। ਕਿਸਾਨ ਦੀ ਇਹ ਸੱਜੀ ਬਾਂਹ ਦਾ ਕੰਮ ਕਰਦਾ ਹੈ।
ਪਾਣੀ ਨਿਕਲਦਾ ਪਿਆ, ਇਹ ਕੀ ਚੀਜ਼ ਹੈ?
ਇਹ ਜੀ ਵਰਮੀ ਵਾਸ਼ ਨਿਕਲਦਾ ਵਾ। ਜਦੋਂ ਆਪਾਂ ਗੋਹੇ ਨੂੰ ਠੰਡਾ ਕਰਨ ਲਈ ਤੇ ਗੰਡੋਏ ਨੂੰ ਵੀ ਪਾਣੀ ਚਾਹੀਦਾ ਵਾ, ਇਹ 'ਚ ਥੋੜ੍ਹੀ ਜਿਹੀ ਨਮੀ ਹੋਣੀ ਚਾਹੀਦੀ ਆ। ਉਹ ਜਿਹੜਾ ਵਾ ਕਿ ਅਸੀਂ ਪਾਣੀ ਜਦੋਂ ਉੱਪਰ ਛਿਣਕਾਅ ਕਰਦੇ ਆ, ਉਹ ਹੌਲੀ ਹੌਲੀ ਥੱਲੇ ਜਾਂਦਾ ਵਾ ਤੇ ਇੱਕ ਗੰਡੋਏ ਦਾ ਪਸੀਨਾ ਨਿਕਲਦਾ ਜੀ, ਪੀਲੇ ਰੰਗ ਦੀ ਲੇਅਰ। ਉਹ ਇੰਨਾ ਪਾਵਰਫੁੱਲ ਆ ਜੀ। ਤੇ ਵਰਮੀ ਵਾਸ਼ ਦੇ ਵਿੱਚ ਅਸੀਂ ਐਡ ਕਰਦੇ ਆ ਇੱਕ ਖੱਟੀ ਲੱਸੀ। ਕਿਸਾਨ ਮੇਰੇ ਵੀਰ ਨੋਟ ਕਰਨ, ਘਰੇ ਵੀ ਤਿਆਰ ਕਰ ਸਕਦੇ ਆ ਤੁਸੀਂ। ਜੇ ਵਰਮੀ ਵਾਸ਼ ਨਹੀਂ ਹੈਗਾ, ਮੱਝ ਗਾਂ ਦਾ ਤੁਸੀਂ ਪਿਸ਼ਾਬ ਜਿਹੜਾ ਵਾ 1-2 ਲੀਟਰ ਲੈ ਲਓ, ਖੱਟੀ ਲੱਸੀ ਵਿੱਚ ਪਾਓ, ਨਿੰਮ ਦੇ ਪੱਤੇ, ਅੱਕ ਦੇ ਪੱਤੇ ਪਾਓ ਤੇ ਉਹਨੂੰ ਤੁਸੀਂ 1-1.5 ਮਹੀਨਾ ਰੱਖੋ, ਫਿਰ ਉਹਦੀ ਤੁਸੀਂ ਸਪਰੇਅ ਕਰੋ, ਉਹ ਵੀ ਜਿਹੜਾ ਵਾ ਕਿ ਵਧੀਆ ਕਰਦੇ ਆ। ਨਾਲ ਤੁਸੀਂ ਗੁੜ ਔਰ ਵੇਸਣ ਵੀ ਅੱਧਾ ਅੱਧਾ ਕਿਲੋ ਤੁਸੀਂ 5 ਲੀਟਰ ਘੋਲ 'ਚ ਨਾਲ ਪਾ ਸਕਦੇ ਜੇ। ਤੇ ਇਹ ਵੀ ਅਸੀਂ ਵੇਚਦੇ ਹਾਂ ਜੀ 50 ਰੁਪਏ ਲੀਟਰ, ਸਾਡਾ ਹੱਥੋਂ ਹੱਥੀ ਵਿਕ ਰਿਹਾ ਵਾ ਤੇ ਖਾਦ ਵੀ ਸਾਡੀ ਵਿਕ ਰਹੀ ਹੈ, ਯਾਨੀ ਕਿ ਚਾਰ ਤਰ੍ਹਾਂ ਦੀ ਚੋਂ ਅਸੀਂ ਕਮਾਈ ਕਰ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, Baaz TV ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ। ਪੰਜਾਬ ਦੇ ਨੌਜਵਾਨ ਵਿਦੇਸ਼ਾਂ ਵੱਲ ਰੁਖ ਕਰਦੇ ਨੇ ਕਿ ਪੰਜਾਬ ਦੇ ਵਿੱਚ ਕੋਈ ਕਾਰੋਬਾਰ ਨਹੀਂ ਹੈਗਾ, ਪਰ ਅੱਜ ਵੀ ਪਿੰਡਾਂ ਦੇ ਵਿੱਚ ਕਈ ਨੌਜਵਾਨ ਨੇ ਜੋ ਹੱਥੀਂ ਕਿਰਤ ਕਰਕੇ ਆਪਣੇ ਘਰ ਦਾ ਤੇ ਸਮਾਜ ਨੂੰ ਇੱਕ ਨਵੀਂ ਸੇਧ ਦੇ ਰਹੇ ਨੇ। ਅਸੀਂ ਅੱਜ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਲੋਹਕਾ ਵਿਖੇ ਮੌਜੂਦ ਹਾਂ, ਜਿੱਥੇ ਇੱਕ ਵੀਰ ਵੱਲੋਂ ਗੰਡੋਇਆਂ ਦੀ ਖੇਤੀ ਕੀਤੀ ਜਾ ਰਹੀ ਹੈ ਅਤੇ ਇਹ ਦੇਸੀ ਧੰਦਾ ਇੱਕ ਲਾਹੇਵੰਦ ਧੰਦਾ ਸਾਬਤ ਹੋ ਰਿਹਾ ਹੈ। ਵੀਰ ਨੂੰ ਕਿਵੇਂ ਖਿਆਲ ਆਇਆ, ਕਿਵੇਂ ਖੇਤੀ ਕੀਤੀ, ਕਿੰਨੀ ਕੁ ਕਮਾਈ ਇਸ ਵੀਰ ਨੂੰ ਇਸ ਖੇਤੀ ਦੇ ਵਿੱਚ ਹੋ ਰਹੀ ਹੈ, ਗੱਲਬਾਤ ਕਰਦੇ ਹਾਂ ਵੀਰ ਜੀ ਨਾਲ। ਵੀਰ ਜੀ, ਸਵਾਗਤ ਕਰਦੇ।
ਬਹੁਤ ਬਹੁਤ ਜੀ ਤੁਹਾਡਾ ਧੰਨਵਾਦ, ਤੁਸੀਂ ਇੱਥੇ ਆਏ ਤੇ ਜਿਹੜਾ ਉਦਾਂ ਤੇ ਅਸੀਂ ਵੀ ਬੜਾ ਰੌਲਾ ਪਾਉਂਦੇ ਆ, ਛੋਟਾ ਜਿਹਾ ਚੈਨਲ ਅਸੀਂ ਵੀ ਬਣਾਇਆ ਵਾ ਕਿ ਜਿਹੜਾ ਹਰ ਇੱਕ ਕਿਸਾਨ ਤਿੱਕਰ, ਭੈਣ ਭਰਾ ਤਿੱਕਰ ਪਹੁੰਚੇ ਕਿ ਵੀਰ ਜੀ ਸਹਾਇਕ ਧੰਦੇ ਕੀਤੇ ਜਾਣ। ਗੌਰਮੈਂਟ ਵੀ ਬਹੁਤ ਜ਼ਿਆਦਾ ਜ਼ੋਰ ਲਾ ਰਹੀ ਆ, ਜਗ੍ਹਾ ਜਗ੍ਹਾ ਤੇ ਉਹ ਕਿਸਾਨ ਮੇਲੇ ਲਾਉਂਦੀ ਆ। ਕਿਸਾਨ ਮੇਲਿਆਂ ਵਾਸਤੇ ਜਿਹੜਾ ਵਾ ਕਿ ਬੜਾ ਖਰਚਾ ਵੀ ਸਰਕਾਰ ਨੂੰ ਕਰਨਾ ਪੈਂਦਾ ਵਾ, ਕੰਪਨੀਆਂ ਨੂੰ ਵੀ ਕਰਨਾ ਪੈਂਦਾ ਵਾ। ਉਹ ਤਾਂ ਹੀ ਲਾਉਂਦੇ ਆ ਕਿ ਜਿਹੜਾ ਕਿਸਾਨ ਆ ਉੱਪਰ ਉੱਠੇ, ਕਣਕ ਝੋਨੇ ਦਾ ਜਿਹੜਾ ਬਦਲ ਆ ਸਹਾਇਕ ਧੰਦਿਆਂ ਵੱਲ ਹੋਵੇ, ਨਾਲ ਰੁਜ਼ਗਾਰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਮਿਲੇ। ਇਹ ਜਿਹੜਾ ਧੰਦਾ ਵਾ ਜੀ, ਅਸੀਂ YouTube ਤੋਂ ਵੇਖ ਕੇ ਕੀਤਾ। ਮੇਰੇ ਨਾਲ ਮੇਰੇ ਪਾਰਟਨਰ ਪਹਿਲਾਂ ਡਾਕਟਰ ਮੁਖਤਾਰ ਸਿੰਘ ਜੀ, ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਫਿਰ ਅਸੀਂ ਜਦੋਂ ਦੇਖਿਆ, ਹੋਰ ਵੀ ਵੀਡੀਓ ਵੇਖੀਆਂ ਤੇ ਸਾਨੂੰ ਪਤਾ ਲੱਗਾ ਕਿ ਇਹ 'ਚ ਆਮਦਨ ਸੋਹਣੀ ਆ ਤੇ ਖਰਚਾ ਘੱਟ ਆ, ਕਿਉਂਕਿ ਅੱਜ ਕੱਲ੍ਹ ਵੀਰ ਜੀ ਆਪਾਂ ਕੋਈ ਵੀ ਕੰਮ ਚਾਲੂ ਕਰਦੇ ਆ, ਉੱਤੇ 10 ਲੱਖ ਰੁਪਇਆ ਲਾਉਣਾ ਪੈਂਦਾ ਵਾ। ਫੇਰ ਵੀ ਜਿਹੜੀ ਆ ਕਿ ਜਿਵੇਂ ਆਂਹਦੇ ਨਾ ਕਿ ਪਹਿਲਾਂ ਚੱਟੀ, ਫੇਰ ਹੱਟੀ ਤੇ ਫੇਰ ਖੱਟੀ, ਜਿਹੜਾ ਆਹ ਚੱਕਰ ਆ, ਇਹ ਇਹੋ ਜਿਹਾ ਧੰਦਾ ਵਾ ਜੀ, ਬਿਲਕੁਲ ਘੱਟ ਪੈਸੇ, 6000 ਰੁਪਏ ਨਾਲ ਇਹ ਚਾਲੂ ਹੋ ਜਾਂਦਾ ਵਾ। 3 ਮਹੀਨਿਆਂ ਬਾਅਦ ਜਿਹੜੀ ਇਹਦੀ ਆਮਦਨ ਹੋਣੀ ਚਾਲੂ ਹੋ ਜਾਂਦੀ ਆ। ਕਿਸਾਨ ਦੀ ਇਹ ਸੱਜੀ ਬਾਂਹ ਦਾ ਕੰਮ ਕਰਦਾ ਹੈ।
ਕਿਵੇਂ ਸ਼ੁਰੂ ਕੀਤਾ, ਕਿੰਨੀ ਕੁ ਆਮਦਨ ਹੁਣ ਤੱਕ ਹੋ ਚੁੱਕੀ ਹੈ ਤੇ ਕਿੰਨਾ ਚਿਰ ਹੋ ਗਿਆ ਕਰਦੇ ਆ?
ਅਸੀਂ ਵੀਰ ਜੀ 22 ਚ ਕੀਤਾ ਸੀ ਮਾਰਚ ਮਹੀਨੇ ਤੇ, ਹੁਣ ਸਾਨੂੰ 2 ਸਾਲ ਤੋਂ ਉੱਪਰ ਹੋ ਗਿਆ ਵਾ। ਉਦੋਂ ਜਿਹੜੀ ਪਹਿਲਾਂ ਸਾਡੀ ਆਮਦਨ ਬਿਲਕੁਲ ਹੀ ਜਿਹੜੀ ਆਮ ਹੀ, ਜਿਵੇਂ 50 ਪੈਕਟ ਲੈ ਜਾਓ ਕਿਸੇ ਨਰਸਰੀ 'ਚ ਜਾਂ 100 ਦੇ ਆਓ, ਬਸ ਇਦਾਂ ਹੀ, ਕਿਉਂਕਿ ਸਾਡੇ ਕੋਲ ਬੈੱਡ ਘੱਟ ਸੀ। ਹੁਣ ਤੁਸੀਂ ਦੇਖਿਆ ਕਿ ਬੈੱਡ ਸਾਡੇ ਕੋਲ 40 ਦੇ ਕਰੀਬ ਇੱਥੇ ਆ ਔਰ ਅਸੀਂ 100 ਬੈੱਡ ਦੇ ਕਰੀਬ ਜਿਹੜਾ ਵਾ ਕਿ ਗੰਡੋਆ ਕੈਚੂਆ ਸੇਲ ਕਰ ਚੁੱਕੇ ਆ। ਕਿਸਾਨਾਂ 'ਚ ਵੀ ਹੁਣ ਕਾਫੀ ਉਤਸ਼ਾਹ ਵਾ ਕਿ ਜਿਹੜਾ ਵਾ ਕਿ ਇਸ ਚੀਜ਼ ਨੂੰ ਵੱਧ ਤੋਂ ਵੱਧ ਕੀਤਾ ਜਾਵੇ ਤੇ ਆਮਦਨ ਚੰਗੀ ਕਮਾਈ ਜਾਵੇ। ਇੱਕ ਚੋਂ ਆਮਦਨ ਵੀ ਆ ਜੀ, ਦੂਜਾ ਚੱਕਰ ਇੱਕ ਇਹ ਆ ਜੀ, ਅੱਜ ਕੱਲ੍ਹ ਤੁਸੀਂ ਦੇਖ ਰਹੇ ਜੇ ਕਿ 20 ਕੁ ਸਾਲ ਤੋਂ ਨਾ ਤਿੰਨ ਚਾਰ ਬਿਮਾਰੀਆਂ ਨੇ ਬਹੁਤ ਜ਼ਿਆਦਾ ਜ਼ੋਰ ਫੜਿਆ ਵਾ। ਇੱਕ ਕੈਂਸਰ ਆ ਜੀ, ਇੱਕ HIV ਆ, ਇੱਕ ਹੋਰ ਦੋ ਚਾਰ ਬਿਮਾਰੀਆਂ ਜਿਵੇਂ ਸ਼ੂਗਰ ਆ, ਜਿਵੇਂ ਕਹਿੰਦੇ ਸੁੱਤਾ ਹੀ ਬੰਦਾ ਸੌਂ ਗਿਆ ਜੀ, ਅਟੈਕ ਹੋ ਰਿਹਾ। ਅਟੈਕ ਕਿਉਂ ਆ ਰਹੇ ਆ? ਕਿਉਂ ਸਾਨੂੰ ਗੋਡਿਆਂ ਦੀਆਂ ਬਿਮਾਰੀਆਂ, ਕਿਉਂ ਸਾਡੇ ਲੀਵਰ ਜਾ ਰਹੇ ਆ? ਕਿਉਂਕਿ ਉਹ ਤੇ ਮਾਸ ਦੇ ਬਣੇ ਆ ਜੀ। ਜਿਹੜਾ ਲੋਹਾ ਵਾ ਉਹ ਘਸੂਗਾ ਤੇ ਆਪਾਂ ਮਸ਼ੀਨ ਦਾ ਪੁਰਜਾ ਕੋਈ ਚੇਂਜ ਕਰ ਲਾਂਗੇ। ਇਹਦਾ ਪੁਰਜਾ ਚੇਂਜ ਕਰਾਵਾਂਗੇ ਤੇ ਘਰ ਦੀਆਂ ਜੁੱਲੀਆਂ ਵੀਰ ਜੀ ਵਿਗੜ ਜਾਂਦੀਆਂ, ਆਪਣੇ ਵਿਕ ਜਾਂਦੀਆਂ ਵਾ। ਇਹ ਲਾ ਬਿਹਤਰ ਇਹੀ ਆ ਕਿ ਤੁਸੀਂ ਜ਼ਹਿਰ ਤੋਂ ਬਚੋ, ਕਿਉਂਕਿ ਆਪਾਂ ਨੂੰ ਕਈਆਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ। ਆਪਾਂ ਚੁੱਕਿਆ ਝੋਲਾ ਤੇ ਲਿਆਂਦੀ ਸਪਰੇਅ ਤੇ ਕਰਤੀ ਜਿਹਦੀ ਲੋੜ ਬਣੀ ਆ। ਬਾਕੀ ਸਰਕਾਰ ਨੇ ਜਿਹੜਾ ਵਾ ਜੀ ਜਗ੍ਹਾ ਜਗ੍ਹਾ ਤੇ ਜਾਂਚ ਕੇਂਦਰ ਖੋਲ੍ਹੇ ਨੇ, ਮਿੱਟੀ ਦੀ ਵੀ ਜਾਂਚ ਕਰਾਓ, ਪਾਣੀ ਦੀ ਵੀ। ਸਾਡੇ ਇੱਥੇ ਪੱਟੀ ਆ, ਡਾਕਟਰ ਭੁਪਿੰਦਰ ਸਿੰਘ ਜੀ ਖੇਤੀਬਾੜੀ ਅਫਸਰ ਆ, ਬਹੁਤ ਜ਼ਿਆਦਾ ਉਹ ਜ਼ਿਲ੍ਹੇ ਦੇ ਪੂਰੀ ਟੀਮ ਖੇਤੀਬਾੜੀ ਦੀ ਜਿਹੜੀ ਆ ਕਿ ਜ਼ੋਰ ਲਾ ਰਹੀ ਆ, ਕੈਂਪ ਲਾ ਰਹੇ ਆ, ਕਿਸਾਨਾਂ ਨੂੰ ਉਤਸ਼ਾਹ ਹੋਰ ਵੀ ਜਿਹੜਾ ਕਿ ਕੀਤਾ ਜਾਵੇ। ਬਾਗਬਾਨੀ ਤੋਂ ਆ ਡਾਕਟਰ ਵਿਕਰਮ ਜੀ ਤੇ ਆਪਣਾ ਇੰਸਪੈਕਟਰ ਰਾਜਵੀਰ ਜੀ, ਬਹੁਤ ਉਹ ਵੀ ਜਿਹੜਾ ਕਿ ਕਿਸਾਨਾਂ ਨੂੰ ਜ਼ੋਰ ਲਾ ਰਹੇ ਆ ਕਿ ਤੁਸੀਂ ਸਹਾਇਕ ਧੰਦੇ ਕਰੋ। ਮੈਂ ਜੀ ਇਹਦੀ ਨਾ ਪਹਿਲਾਂ ਟ੍ਰੇਨਿੰਗ ਨਹੀਂ ਸੀ ਲਈ। ਇੱਕ ਮੈਂ ਤੁਹਾਨੂੰ ਹੋਰ ਵਾਧਾ ਕਰਦਿਆਂ ਜਾਣਕਾਰੀ 'ਚ, ਕੋਈ ਵੀ ਕੰਮ ਆ ਨਾ ਜੀ, ਉਹਦੀ ਟ੍ਰੇਨਿੰਗ ਲੈਣੀ ਪੈਂਦੀ ਆ। ਜਦੋਂ ਬੱਚਾ ਪੈਦਾ ਹੁੰਦਾ, ਉਹਨੂੰ ਮਾਂ ਹੀ ਸਿਖਾਉਂਦੀ ਆ ਕਿ ਮੰਮਾ ਬੋਲ, ਪਾਪਾ ਬੋਲ, ਰੋਟੀ ਕਿੱਦਾਂ ਖਾਣੀ ਆ, ਹੈਂ, ਮੂੰਹ ਦੇ ਨਾਲ ਉਹ ਐਕਟਿੰਗ ਕਰਕੇ ਦੱਸਦੀ ਬੱਚੇ ਨੂੰ, ਉਦਾਂ ਆਪਾਂ ਸਿਖਾਉਣਾ ਵਾ। ਇਹੀ ਚੀਜ਼ ਆ, ਕੋਈ ਵੀ ਕੰਮ ਆ ਜੀ, ਉਹਦੀ ਟ੍ਰੇਨਿੰਗ ਲਓ। ਟ੍ਰੇਨਿੰਗ ਦਾ ਇਹ ਆ ਜੀ, ਆਪਾਂ ਨੂੰ ਉਸ ਚੀਜ਼ ਬਾਰੇ ਪਤਾ ਲੱਗ ਜਾਂਦਾ ਵਾ ਕਿ ਇਹ ਮੌਸਮ ਕਿਹੜੇ ਵਿੱਚ ਜ਼ਿਆਦਾ ਲਾਹੇਵੰਦ ਆ, ਕਿਉਂਕਿ ਆਪਾਂ ਗਰਮੀ ਜਿਹੜੀ ਆ ਪੈ ਰਹੀ ਨਾ, ਇਹ ਗਰਮੀ ਦਾ ਇੱਥੇ ਇੰਨਾ ਅਸਰ ਨਹੀਂ ਆ। ਜਿਹੜਾ ਜਦੋਂ ਸਾਉਣ ਭਾਦੋ ਦੇ ਵਿੱਚ ਮਰੋੜੇ ਵੱਜਦੇ ਨਾ, ਜਦੋਂ ਕਹਿੰਦੇ ਜੱਟ ਸਾਧ ਹੋ ਗਿਆ, ਉਹ ਚੀਜ਼ ਆ, ਉਹ ਮਰੋੜੇ ਇਹਨੂੰ ਬਹੁਤ ਜ਼ਿਆਦਾ ਇਨਸਾਨ ਨੂੰ ਵੀ ਤੇ ਪੰਛੀਆਂ ਨੂੰ, ਇਹ ਸਾਡੇ ਜਾਨਵਰਾਂ ਨੂੰ, ਇਹਨਾਂ ਨੂੰ ਵੀ, ਗੰਡੋਇਆਂ ਨੂੰ ਵੀ ਅਸਰ ਕਰਦੇ ਆ। ਇਸ ਕਰਕੇ ਅਸੀਂ ਆ ਤੁਸੀਂ ਜਾਲ ਜਿਹੜਾ ਦੇਖ ਰਹੇ ਜੇ ਉੱਪਰ ਬੱਧਾ, ਇਹਦੇ ਉੱਤੇ ਅਸੀਂ ਘੀਆ ਤੋਰੀਆਂ ਚੜ੍ਹਾ ਦਿੰਨੇ ਆ। ਉਹ ਵੀ ਜਿਹੜਾ ਕਿ ਭਾਜੀ ਅਸੀਂ ਆਰਗੈਨਿਕ ਕਰਦੇ ਆ, ਕੋਈ ਸਪਰੇਅ ਨਹੀਂ ਕਰਦੇ। ਸਪਰੇਅ ਵੀ ਅਸੀਂ ਆਪਣੀ ਤਿਆਰ ਕਰਦੇ ਆ, ਜਿਹੜਾ ਤੁਹਾਨੂੰ ਇਹ 'ਚ ਮੈਂ ਦੱਸਿਆ ਗਿਆ ਕਿ ਵਰਮੀ ਵਾਸ ਨਿਕਲਦਾ ਵਾ ਜਿਹੜਾ।
ਇੱਕ ਮੈਂ ਤੁਹਾਡੀ ਗੱਲ ਰੋਕਾਂਗਾ, ਇੱਕ ਗੰਡੋਏ ਜਿਸ ਤਰ੍ਹਾਂ ਤੁਸੀਂ ਪਾਲ ਲਿਆ ਕਿੰਨੇ ਫਾਇਦੇ ਲੈਂਦੇ ਹੋ?
ਜੀ,
ਇੱਕ ਉਹਦੇ ਤੋਂ ਕਿੰਨੇ ਕੰਮ ਲੈਂਦੇ ਹੋ ਗੰਡੋਏ ਤੋਂ?
ਵੇਖੋ ਜੀ, ਇੱਕ ਤੇ ਵੀਰ ਜੀ ਅਸੀਂ ਇਹ 'ਚੋਂ ਵੇਚਦੇ ਆ ਖਾਦ, ਉਹ 20 ਰੁਪਏ ਕਿਲੋ ਵੇਚਦੇ ਆ ਅਸੀਂ। ਜੇ ਇਕੱਠੀ ਜ਼ਿਆਦਾ ਲੈਂਦਾ ਖੁੱਲੀ ਤੇ ਫਿਰ ਅਸੀਂ 10 ਤੋਂ 12 ਰੁਪਏ ਚਾਰਜ ਲੈਂਦੇ ਆ। ਗਡੋਏ ਜਿਹੜੇ ਅਸੀਂ 400 ਰੁਪਏ ਕਿਲੋ ਦਿੰਨੇ ਆ, ਪਲੱਸ ਉਹਦੀ ਜਿਹੜੀ ਗਿਣਤੀ ਆ ਉਹ 1200 ਤੋਂ ਉੱਪਰ ਹੁੰਦੀ ਆ। ਵੈਸੇ ਲੋਕ 800 ਦੇ ਦਿੰਦੇ, ਗੋਹਾ ਜ਼ਿਆਦਾ ਲਾ ਦਿੰਦੇ, ਪਰ ਨਹੀਂ, ਅਸੀਂ ਗਿਣਤੀ ਜ਼ਿਆਦਾ ਦਿੰਦੇ ਆ। ਫਿਰ ਉਹਦੇ ਮਗਰ ਵੀ ਇੱਕ ਦੋ ਗੇੜੇ ਮਾਰ ਕੇ ਵੇਖ ਕੇ ਆਈਦਾ ਵਾ, ਟ੍ਰੇਨਿੰਗ ਜਾਣੀ ਕਿ ਦੇਈਦੀ ਕਿਸਾਨ ਨੂੰ ਕਿ ਕਿਸਾਨ ਦਾ ਜਿਹੜਾ ਮੂੰਹ ਨਾ ਮੁੜੇ ਕਿ ਨੁਕਸਾਨ ਹੋ ਗਿਆ ਵਾ, ਉਹਦੇ ਬਾਰੇ ਉਹਨੂੰ ਜਾਣਕਾਰੀ ਪੂਰੀ ਦੇਈਦੀ ਆ। ਫਿਰ ਜੀ ਚੋਂ ਵਰਮੀ ਵਾਸ ਅਸੀਂ ਵੇਚਦੇ ਆ। ਜਿਹੜਾ ਵਰਮੀ ਵਾਸ ਇਹ ਹੁੰਦਾ ਜੀ ਜਦੋਂ ਆਪਾਂ
ਵਰਮੀ ਵਾਪਸ ਕਿਹਨੂੰ ਕਹਿੰਦੇ ਜੀ? ਜਿਸ ਤਰ੍ਹਾਂ ਇੱਕ ਜਿਵੇਂ ਆਪਾਂ punjabi ਗੱਲ ਕਰ ਲਈਏ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਵਿਖਾਉਣ ਦੀ ਕੋਸ਼ਿਸ਼, ਇਸ ਤਰ੍ਹਾਂ ਕਿ ਪਾਣੀ ਨਿਕਲਦਾ ਪਿਆ, ਇਹ ਕੀ ਚੀਜ਼ ਹੈ?
ਇਹ ਜੀ ਵਰਮੀ ਵਾਸ ਨਿਕਲਦਾ ਵਾ ਜਦੋਂ ਆਪਾਂ ਗੋਹੇ ਨੂੰ ਠੰਡਾ ਕਰਨ ਲਈ ਤੇ ਗਡੋਏ ਨੂੰ ਵੀ ਪਾਣੀ ਚਾਹੀਦਾ ਵਾ, ਇਹ 'ਚ ਥੋੜੀ ਜਿਹੀ ਨਮੀ ਹੋਣੀ ਚਾਹੀਦੀ ਆ। ਉਹ ਜਿਹੜਾ ਵਾ ਕਿ ਅਸੀਂ ਪਾਣੀ ਜਦੋਂ ਉੱਪਰ ਛਿਣਕਾਅ ਕਰਦੇ ਆ, ਉਹ ਹੌਲੀ ਹੌਲੀ ਥੱਲੇ ਜਾਂਦਾ ਵਾ ਤੇ ਇੱਕ ਗਡੋਏ ਦਾ ਪਸੀਨਾ ਨਿਕਲਦਾ ਜੀ, ਪੀਲੇ ਰੰਗ ਦੀ ਲੇਅਰ, ਉਹ ਇੰਨਾ ਪਾਵਰਫੁੱਲ ਆ ਜੀ। ਤੇ ਵਰਮੀ ਵਾਸ ਦੇ ਵਿੱਚ ਅਸੀਂ ਐਡ ਕਰਦੇ ਆ ਇੱਕ ਖੱਟੀ ਲੱਸੀ। ਕਿਸਾਨ ਮੇਰੇ ਵੀਰ ਨੋਟ ਕਰਨ, ਘਰੇ ਵੀ ਤਿਆਰ ਕਰ ਸਕਦੇ ਆ ਤੁਸੀਂ। ਜੇ ਵਰਮੀ ਵਾਸ ਨਹੀਂ ਹੈਗਾ, ਮੱਝ ਗਾਂ ਦਾ ਤੁਸੀਂ ਪਿਸ਼ਾਬ ਜਿਹੜਾ ਵਾ 1-2 ਲੀਟਰ ਲੈ ਲਓ, ਖੱਟੀ ਲੱਸੀ ਵਿੱਚ ਪਾਓ, ਨਿੰਮ ਦੇ ਪੱਤੇ, ਅੱਕ ਦੇ ਪੱਤੇ ਪਾਓ ਤੇ ਉਹਨੂੰ ਤੁਸੀਂ 1-1.5 ਮਹੀਨਾ ਰੱਖੋ, ਫਿਰ ਉਹਦੀ ਤੁਸੀਂ ਸਪਰੇਅ ਕਰੋ, ਉਹ ਵੀ ਜਿਹੜਾ ਵਾ ਕਿ ਵਧੀਆ ਕਰਦੇ ਆ। ਨਾਲ ਤੁਸੀਂ ਗੁੜ ਔਰ ਵੇਸਣ ਵੀ ਅੱਧਾ ਅੱਧਾ ਕਿਲੋ ਤੁਸੀਂ 5 ਲੀਟਰ ਘੋਲ 'ਚ ਨਾਲ ਪਾ ਸਕਦੇ ਜੇ। ਤੇ ਇਹ ਵੀ ਅਸੀਂ ਵੇਚਦੇ ਹਾਂ ਜੀ 50 ਰੁਪਏ ਲੀਟਰ, ਸਾਡਾ ਹੱਥੋਂ ਹੱਥੀ ਵਿਕ ਰਿਹਾ ਵਾ ਤੇ ਖਾਦ ਵੀ ਸਾਡੀ ਵਿਕ ਰਹੀ ਹੈ, ਯਾਨੀ ਕਿ ਚਾਰ ਤਰ੍ਹਾਂ ਦੀ ਚੋਂ ਅਸੀਂ ਕਮਾਈ ਕਰ ਰਹੇ ਹਾਂ ਜੀ।
ਪੰਜਾਬ ਦੇ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੇਖੋ ਜੀ, ਕਿਸਾਨਾਂ ਨੂੰ ਤੇ ਮੈਂ ਇਹੀ ਅਪੀਲ ਕਰਦਾ, ਵੇਖੋ ਜੀ ਤੁਸੀਂ ਮੇਰੇ ਨਾਲੋਂ ਵੀ ਸਿਆਣੇ ਜੇ ਭਾਜੀ, ਜਿਹੜਾ ਵਾ ਕਿਸੇ ਨੂੰ ਕੋਈ ਟਿੱਚਰਾਂ ਨਾ ਕਰੋ ਕਿ ਜਾਂ ਕਿਸੇ ਨੇ ਬੱਕਰੀਆਂ ਪਾਲ ਲਈਆਂ ਤੇ ਜਾਂ ਕਿਸੇ ਨੇ ਮੁਰਗੀ ਖਾਨਾ ਖੋਲ ਲਿਆ ਵਾ। ਜਿਹੜਾ ਵਾ ਕਿ ਸਹਾਇਕ ਧੰਦੇ ਤੁਸੀਂ ਕੋਈ ਵੀ ਆ, ਚਾਹੇ ਮੁਰਗੀ ਪਾਲਣਾ, ਚਾਹੇ ਮੱਛੀ ਪਾਲਣਾ, ਚਾਹੇ ਇਹ ਵਰਮੀਵਾਸ ਆਪਣਾ ਗਡੋਇਆਂ ਦਾ ਕੰਮ ਆ, ਬਹੁਤ ਘੱਟ ਖਰਚੇ 'ਚ ਚਾਲੂ ਹੁੰਦਾ ਵਾ। ਤੁਸੀਂ ਕਰੋ, ਫੇਰ ਹੀ ਜਿਹੜਾ ਵਾ ਕਿ ਕਿਸਾਨੀ ਨੂੰ ਆਪਾਂ ਉੱਪਰ ਚੁੱਕਾਂਗੇ।
ਰਵਾਇਤੀ ਫਸਲਾਂ ਦੇ ਚੱਕਰ 'ਚ ਨਿਕਲ ਕੇ ਕਿਸਾਨਾਂ ਨੂੰ ਇਹਨਾਂ ਧੰਦਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹਨਾਂ ਧੰਦਿਆਂ ਦੇ ਵਿੱਚ ਲਾਗਤ ਘੱਟ ਤੇ ਕਮਾਈ ਜ਼ਿਆਦਾ ਹੈ। ਅਸੀਂ ਵੀ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਇਸ ਵੀਰ ਵੱਲੋਂ ਇਸ ਧੰਦੇ ਨੂੰ ਅਪਣਾ ਕੇ ਕਮਾਈ ਕੀਤੀ ਜਾ ਰਹੀ ਹੈ, ਉਹ ਵੀ ਇਸ ਧੰਦੇ ਨੂੰ ਅਪਣਾ ਕੇ ਕਮਾਈ ਕਰ ਸਕਦੇ ਨੇ, ਨੌਜਵਾਨਾਂ ਨੂੰ ਰੋਜ਼ਗਾਰ ਦੇ ਸਕਦੇ, ਆਪਣਾ ਕਮਾਈ ਦਾ ਧੰਦਾ ਵੀ ਪੈਦਾ ਕਰ ਸਕਦੇ। ਕੈਮਰਾਮੈਨ ਦੇ ਨਾਲ ਵਿਸ਼ਾਲ ਕਟਾਰੀਆ, Baaz TV, ਪੱਟੀ, ਤਰਨਤਾਰਨ।